ਸਤਿ ਸ਼੍ਰੀ ਅਕਾਲ ਦੋਸਤੋ, ਮੈਂ Traveler Sukhdeepdhillon ਤੇ ਤੁਸੀਂ ਵੇਖ ਰਹੇ ਹੋ ਜੈਸਲਮੇਰ ਫੈਮਿਲੀ ਟ੍ਰਿਪ ਦਾ ਦੂਸਰਾ ਪਾਰਟ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਆ ਜਾਓ ਫਿਰ।
ਹਾਂਜੀ ਦੋਸਤੋ, ਸਵੇਰੇ ਸਵੇਰੇ ਬਹੁਤ ਵਧੀਆ ਮੌਸਮ, ਠੰਡੀ ਠੰਡੀ ਹੋਈ ਪਈ ਹੈ ਤੇ ਧੁੰਦ ਪੂਰੀ ਹੈ। ਤੇ ਇਧਰੋਂ ਦਲੀਪ ਸਿੰਘ ਜੀ ਆਪਣੇ ਵਾਸਤੇ ਲਿਆਏ ਚਾਹ। Thank you Dalip Singh, ਬਹੁਤ ਬਹੁਤ ਧੰਨਵਾਦ ਆਪਕਾ। ਕਿਆ ਬਾਤ ਹੈ, ਬੀਕਾਨੇਰ ਡੈਜ਼ਰਟ ਦਾ ਜਿਹੜਾ ਮੌਸਮ ਬਹੁਤ ਸ਼ਾਨਦਾਰ ਹੈ ਤੇ ਉੱਤੋਂ ਹੈਗੀ ਹੈ ਗਰਮਾ ਗਰਮ ਚਾਹ ਤੇ ਨਜ਼ਾਰੇ ਬੱਝੇ ਪਏ ਆ ਦੋਸਤੋ, ਕਮਾਲ ਹੀ ਹੋਈ ਪਈ ਹੈ ਤੇ ਸੋਹਣਾ ਮਾਹੌਲ।
ਦੋਸਤੋ, ਬੀਕਾਨੇਰ ਦੇ ਟਿੱਬਿਆਂ 'ਚ ਆਪਾਂ ਕਰ ਰਹੇ ਹਾਂ ਇੰਜੋਏ, ਲਾਈਫ ਨੂੰ ਪੂਰਾ ਇੰਜੋਏ ਕਰਨਾ। ਕਹਿੰਦੇ ਹਰ ਰੋਜ਼ ਇੱਕ ਨਈ ਸ਼ੁਰੂਆਤ ਹੁੰਦੀ ਹੈ, ਕੱਲ੍ਹ ਦੀ ਚਿੰਤਾ ਛੋੜੋ ਤੇ ਆਜ ਮੈਂ ਜੀਣਾ ਸਿੱਖੋ। ਜਹੀ।
ਇੱਧਰ ਦੋਸਤੋ ਜਿਹੜੀ ਆਪਾਂ ਰਾਤ ਲੇਕ ਵੇਖਦੇ ਸੀ ਉਹ ਲੇਕ ਹੈ, ਤੇ ਉਹ ਲੇਕ ਦੇ ਉੱਤੇ ਚੱਲੇ ਆਪਾਂ, ਮਾਰਨਿੰਗ ਵਾਕ ਵੀ ਕਰ ਰਹੇ ਹਾਂ ਤੇ ਨਾਲ ਤੁਹਾਨੂੰ ਲੇਕ ਵੀ ਵਿਖਾ ਕੇ ਲਿਆਉਣੇ ਆ। ਆ ਜਾਓ ਫਿਰ। ਇੱਧਰੋਂ ਇਹਨਾਂ ਦਾ ਹੀ ਇਹ ਕੈਂਪ ਸਾਈਟ ਆ ਵੀ ਤਾਰ ਆਉਂਦੀ, ਇਹਨਾਂ ਨੇ ਰਾਤ ਇੱਥੇ ਲਾਈਟਿੰਗ ਵਗੈਰਾ ਕੀਤੀ ਸੀ ਤੇ ਉਹ ਸਾਹਮਣੇ ਦਿਸ ਰਹੀ ਹੈ ਲੇਕ। ਆ ਜਾਓ ਫਿਰ ਦੇਖਦੇ ਹਾਂ ਬੀਕਾਨੇਰ। ਆਹੀ ਹੈ ਦੋਸਤੋ ਉਹ ਲੇਕ ਜਿਹੜੀ ਤੁਹਾਨੂੰ ਰਾਤ ਆਪਾਂ ਉੱਤੋਂ ਵਿਖਾ ਰਹੇ ਸੀਗੇ। ਲੇਕ ਮੀਨ 'ਚ ਪਾਣੀ ਪੂਣੀ ਇਹਨਾਂ ਨੇ ਇਕੱਠਾ ਕਰਕੇ ਇੱਕ ਬੰਨਿਆ ਹੋਇਆ ਤੇ ਆਹ ਰਾਤ ਵਾਲਾ ਜਿਹੜਾ ਹੈਗਾ ਲੱਗਿਆ ਹੋਇਆ ਸੈੱਟ, ਜਿੱਥੇ ਜਿਹੜੀ ਹੈਗੀ ਪ੍ਰੀ ਵੈਡਿੰਗ ਸ਼ੂਟ ਹੋ ਰਿਹਾ ਸੀਗਾ। ਆਹ ਸਾਰਾ ਉਹਨਾਂ ਦਾ ਜਿਹੜਾ ਹੈਗਾ ਝਾਮ ਧਾਮ ਹੈ ਤੇ ਕਾਫੀ ਵਧੀਆ ਲੇਕ ਆ। ਆਪਾਂ ਉਹਦੀ ਸੈਰ ਸੂਰ ਕਰਕੇ ਇੱਥੇ ਚੱਲਦੇ ਹਾਂ ਵਾਪਸ। ਦੋਸਤੋ ਆਪਾਂ ਰਾਤ ਰੁਕੇ ਸੀ ਇਸ ਲੋਕੇਸ਼ਨ ਤੇ। ਇਹ ਲੋਕੇਸ਼ਨ ਆ ਦੇਖ ਸਕਦੇ ਹੋ ਤੁਸੀਂ, ਪੂਰਾ ਘੈਂਟ ਗੱਲਬਾਤ ਸੀ, ਪੂਰੇ ਟਿੱਬੇ ਪ੍ਰੋਪਰ ਸੀਗੇ। ਬੀਕਾਨੇਰ ਦੇ ਵਿੱਚ ਆਪਾਂ ਰਾਤ ਰੁਕੇ ਸੀ ਤੇ ਇਸ ਲੋਕੇਸ਼ਨ ਦੇ ਬਾਰੇ ਪ੍ਰੋਪਰ ਦੱਸਣਗੇ ਆਪਾਂ ਨੂੰ ਗੰਗਾ ਸਿੰਘ ਜੀ, ਜਿਹੜੇ ਇੱਥੋਂ ਦਾ ਜਿਹੜਾ ਸਾਰਾ ਚਾਰਜ ਇਹਨਾਂ ਕੋਲੇ ਆ। ਹਾਂਜੀ ਗੰਗਾ ਸਿੰਘ ਜੀ।
यहाँ सर ये ओनली फॉर फैमिली कैंप है, भाटी डेजर्ट कैंप, बीकानेर रायसर। और इसमें यहाँ नाइट स्टे का प्राइस है 3000 कपल का, जिसमें डिनर है, सुबह का ब्रेकफास्ट है और शाम को कल्चर प्रोग्राम, इवनिंग स्नैक्स। और यहाँ camel safari, jeep safari, ATV, ये ओनली फॉर फैमिली के लिए है सर, ओनली फॉर।
ठीक है। और जो आपकी जीप सफारी होती है या ये अपनी गाड़ी आपकी ये वाली गाड़ी, तो ये उसके बीच इंक्लूड है?
हाँ सर। नहीं सर, ये इंक्लूड नहीं है, इसका अलग से प्राइस होता है सर।
राइट। तो जो ब्रेकफास्ट डिनर वगैरह वो तो इंक्लूड होगा?
वो इंक्लूड है सर, कपल के लिए।
कपल के लिए? ते जो बाकी लोग होते हैं उसका?
फैमिली, सारा फैमिली का ग्रुप, फैमिली का ही पूरा, बाकी सिंगल को इधर एंट्री नहीं होता सर।
फैमिली का ही है ओनली, बाकी को अलाउ नहीं करते आप? ओके, इसकी प्रॉपर लोकेशन क्या है?
Bhati desert camp, Raisar, Bikaner,
Raisar Bikaner. Raisar इस गांव का नाम है?
गांव का नाम है।
Right right. कोई और बात बताना चाहो?
और तो आप बता दो सर।
Okay okay. कई बार ऐसा होता है भी कोई, मैं देखा है मैंने, कुछ लोग बीकानेर शहर में रुक जाते हैं तो ओनली नाइट आपका कल्चर प्रोग्राम देखने आते हैं, ऐसा भी है?
ऐसा भी है, जैसे नाइट में वो बीकानेर रुकते हैं और इधर कल्चर प्रोग्राम देख के उधर सिटी के अंदर रुक जाते हैं।
उसका क्या चार्ज है?
वो 500 है सर। हाँ सर, पर पर्सन।
500 पर पर्सन। उसमें क्या क्या इंक्लूड है?
उसमें स्नैक्स होता है और डिनर होता है, कल्चर प्रोग्राम होता है।
500 पर पर्सन।
500 रुपये पर पर्सन।
Right right. और बच्चे का जो हो, बच्चा साथ में होता है क्या?
बच्चा 1 से तो 5 साल तो फ्री है, 5 से 10 साल है उसका हाफ चार्जेस है।
ओके, ठीक है, ओके, thank you अपने गंगा Singh ji.
ठीक है सर, welcome sir, welcome sir.
कोई Contact number हैगा तो वो बता दियो ਤੁਹਾਡਾ।
कॉन्टैक्ट नंबर अपना भाटी डेजर्ट साइड पे डाल रखा है, वो कॉन्टैक्ट नंबर।
उस पे है, ठीक है, thank you.
हाँ सर, welcome.
ਦੋਸਤੋ, ਆਪਾਂ ਵੇਖ ਲਿਆ ਤੇ ਸੁਣ ਲਿਆ ਸਾਰਾ ਜਿਹੜਾ ਭਾਟੀ ਡੈਜ਼ਰਟ ਕੈਂਪ ਬੀਕਾਨੇਰ ਦੇ ਵਿੱਚ ਹੈਗਾ, ਤੇ ਉਹ ਗੰਗਾ ਸਿੰਘ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਜਿਹੜਾ ਹੈਗਾ ਓਨਲੀ ਫੈਮਿਲੀ ਲੋਕੇਸ਼ਨ ਹੈ। ਓਨਲੀ ਫੈਮਿਲੀ ਜਿਹੜਾ ਪਰਸਨ ਅਲਾਓ ਆ, 3000 ਰੁਪਈਆ ਪਰ ਕਪਲ ਇਹਦਾ ਰੇਟ ਹੈ, ਵਿੱਚ ਇਨਕਲੂਡ ਹੈਗਾ ਖਾਣਾ, ਡਿਨਰ, ਬ੍ਰੇਕਫਾਸਟ, ਸਨੈਕਸ ਵਗੈਰਾ ਤੇ ਰਾਤ ਦਾ ਜਿਹੜਾ ਕਲਚਰ ਪ੍ਰੋਗਰਾਮ। ਜੇਕਰ ਕੋਈ ਬੱਚਾ ਐਡ ਹੁੰਦਾ 5 ਸਾਲ ਤੋਂ ਜਿਹੜਾ ਵੱਧ ਦਾ ਬੱਚਾ, ਉਹਦੇ ਚਾਰਜ ਲੱਗਣਗੇ। ਇੱਕ ਹੋਰ ਵਧੀਆ ਗੱਲ ਕਿ ਜੇਕਰ ਤੁਸੀਂ ਬਾਹਰ ਵੀ ਰੁਕਣਾ ਚਾਹੋ ਬੀਕਾਨੇਰ ਸ਼ਹਿਰ ਦੇ ਵਿੱਚ ਕਿਤੇ, ਤਾਂ ਰਾਤ ਨੂੰ ਜਿਹੜਾ ਕਲਚਰ ਪ੍ਰੋਗਰਾਮ ਹੁੰਦਾ ਉਹ ਵੇਖ ਸਕਦੇ ਹੋ। ਉਹਦਾ 500 ਪਰ ਪਰਸਨ ਹੈ, ਉਹਦੇ ਵਿੱਚ ਡਿਨਰ ਤੇ ਸਨੈਕਸ ਇਨਕਲੂਡ ਹੈ। ਤੇ ਬਾਕੀ ਆਪਾਂ ਦੇਖ ਹੀ ਲਿਆ ਦੋਸਤੋ, ਤੇ ਇੱਥੋਂ ਹੁਣ ਆਪਾਂ ਚੱਲਾਂਗੇ ਅੱਗੇ ਜੈਸਲਮੇਰ ਵੱਲ ਨੂੰ। ਜੈਸਲਮੇਰ ਦੀ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ, ਤੇ ਉਸ ਤੋਂ ਪਹਿਲਾਂ ਆਪਾਂ ਜਿਹੜੀਆਂ ਅੰਦਰ ਕੋਈ ਫੈਮਿਲੀ ਬੈਠੇ ਆ ਉਹਨਾਂ ਦੇ ਆਪਾਂ ਥੋੜ੍ਹੇ ਜਿਹੇ ਰਿਵਿਊ ਵੀ ਤੁਹਾਨੂੰ ਦਿਖਾਉਣੇ ਵੀ ਉਹਨਾਂ ਨੂੰ ਇਸ ਜਿਹੜੀ ਇਹ ਲੋਕੇਸ਼ਨ ਕਿਸ ਤਰ੍ਹਾਂ ਲੱਗੀ। ਸਾਡੇ ਲਈ ਤਾਂ ਵਧੀਆ ਲੱਗੀ, ਸ਼ਾਨਦਾਰ ਸੀ। ਦੋਸਤੋ, ਬੀਕਾਨੇਰ ਤੋਂ ਆਪਣੀ ਹੋ ਗਈ ਤਿਆਰੀ, ਤੇ ਆਹ ਆਪਣੀ ਗੱਡੀ, ਤੇ ਗੱਡੀ ਤੇ ਸਾਰਾ ਸਮਾਨ ਸਮੂਨ ਦਲੀਪ ਸਿੰਘ ਨੇ ਪੂਰਾ ਕਰਤਾ, ਸਹੀ ਤਰੀਕੇ ਨਾਲ ਟਿਕਾਤਾ। ਤੇ ਉਹ ਆਪਣਾ ਸੀਗਾ ਰਾਤ ਰੂਮ, ਤੇ ਇੱਥੋਂ ਹੁਣ ਆਪਾਂ ਚੱਲਦੇ ਆਂ ਆਪਦੀ ਗੱਡੀ ਵੱਲ ਇਧਰ ਨੂੰ।
गूगल, बीवी को काबू करने का तरीका बताना।
औकात से बाहर कुछ भी सर्च ना करे।
ਚਿੜੀਆਂ ਚਿੜੀਆਂ ਚਿੜੀਆਂ, ਚੱਲ। ਹੈਲੋ,
हेलो।
क्या नाम है?
अनवी।
अनवी, वेरी गुड। क्या करा है? ਦੋਸਤੋ, ਪਹੁੰਚ ਗਏ ਆਪਾਂ ਬੀਕਾਨੇਰ, ਜਿਹੜਾ ਕੈਮਲ ਇੱਕ ਏਸ਼ੀਆ ਦਾ ਸਭ ਤੋਂ ਵੱਡਾ ਕੈਮਲ ਫਾਰਮ ਹੈ। ਉੱਥੇ ਆਪਾਂ ਤੁਹਾਨੂੰ ਦਿਖਾਉਣੇ ਆ ਗਾਹਾਂ। ਆ ਜਾਓ ਫਿਰ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਨੈਸ਼ਨਲ ਰਿਸਰਚ ਸੈਂਟਰ ਹੈ ਇਹ, ਏਸ਼ੀਆ ਦਾ ਸਭ ਤੋਂ ਵੱਡਾ ਕੈਮਲ। ਠੀਕ ਹੈ ਬਈ। ਤੇ ਇੱਧਰੋਂ ਆਪਾਂ ਲਵਾਂਗੇ ਟਿਕਟ, ਉਹ ਹੈਗਾ ਟਿਕਟ ਕਾਊਂਟਰ, ਦੇਖਦੇ ਹਾਂ ਕਿੰਨੀ ਕੁ ਟਿਕਟ ਹੈ ਇਹਦੀ। ਤੇ ਆਹ ਦੇਖ, 50 ਰੁਪਏ ਹੈਗੀ ਇੱਕ, ਤੇ ਵਿਦੇਸ਼ੀ 200, ਊਠ ਦੀ ਸਵਾਰੀ ਕਰਨੀ ਹੈ 100 ਰੁਪਿਆ।
ਦੋਸਤੋ, ਇਹ ਹੈਗਾ ICAR National Research Centre camel ਜਿਹੜਾ ਹੈਗਾ ਬੀਕਾਨੇਰ। ਪਰ ਇੱਥੇ ਅਸੀਂ ਆ ਗਏ ਸੀਗੇ ਸਵੇਰੇ, ਹੁਣ ਸਮਝ ਲਓ 11 ਕੁ ਵਜੇ, ਪਰ ਇਹ ਖੁੱਲ੍ਹਦਾ 1 ਵਜੇ, ਕਿਉਂਕਿ ਉਦੋਂ ਪਹਿਲਾਂ ਜਿਹੜੇ ਊਠ ਹੈ ਖਾਣਾ ਖੂਣਾ ਖਾਣ ਜਾਂਦੇ ਆ ਉਹਦਾ ਓਪਨ 'ਚ। ਤੇ ਹੁਣ ਸਾਨੂੰ ਇਹ ਜਿਹੜਾ ਹੈਗਾ ਅਸੀਂ ਦੇਖ ਨਹੀਂ ਸਕੇ। ਤੁਹਾਡੀ ਜਾਣਕਾਰੀ ਸੇ ਦੱਸਦੇ ਵੀ ਇਹ 1 ਵਜੇ ਓਪਨ ਹੁੰਦਾ। 1 ਵਜੇ ਤੋਂ ਪਹਿਲਾਂ ਤੁਸੀਂ ਜੇਕਰ ਇੱਧਰ ਆਉਣੇ ਹੋ ਤਾਂ 1 ਵਜੇ ਤੋਂ ਪਹਿਲਾਂ ਇੱਧਰ ਆਉਣ ਦੀ ਕੋਈ ਜ਼ਰੂਰਤ ਨਹੀਂ। ਇਸ ਲਈ ਆਪਦਾ ਆਰਾਮ ਨਾਲ ਜਿਹੜਾ ਹੈਗਾ ਤੁਸੀਂ ਕੈਂਪ 'ਚ ਉਤਰੋਗੇ ਤਾਂ ਆਰਾਮ ਨਾਲ ਆਓ, ਠੀਕ ਹੈ ਜੀ। ਤੁਸੀਂ ਇਹ ਗੱਲ ਨੋਟ ਕਰ ਲਓ ਵੀ ਜੇਕਰ ਤੁਸੀਂ ਇਸ ਫਾਰਮ ਦੇ ਵਿੱਚ ਆਉਣਾ ਤਾਂ 1 ਵਜੇ ਤੋਂ ਪਹਿਲਾਂ ਨਹੀਂ ਇਹ ਖੁੱਲ੍ਹਦਾ, 1 ਵਜੇ ਤੋਂ ਬਾਅਦ ਇਹ ਤੁਸੀਂ ਮਤਲਬ ਓਪਨ ਹੁੰਦਾ ਅਤੇ 1 ਵਜੇ ਤੋਂ ਬਾਅਦ ਹੀ ਤੁਸੀਂ ਇੱਥੇ ਆ ਸਕਦੇ ਹੋ। ਇਹਦੇ ਅੰਦਰ ਕਾਫੀ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਹੈਗੀਆਂ ਬਣੀਆਂ ਹੋਈਆਂ, ਊਠਾਂ ਦੇ ਦੁੱਧ ਤੋਂ ਵੀ ਜਿਹੜਾ ਕਾਫੀ ਕੁਛ ਬਣਦਾ। ਆਹ ਇੱਕ ਸਾਹਮਣੇ ਵੀ ਸ਼ੋਪ ਹੈ ਜਿਹੜੀ, ਪਰ ਉਹ ਬਾਅਦ 'ਚ ਹੀ ਖੁੱਲ੍ਹਦੀ ਹੈ ਜਦੋਂ 12:30 ਹਿਸਾਬ ਨਾਲ। ਇਸ ਲਈ ਤੁਸੀਂ ਵੀ ਜਿਹੜਾ ਹੈਗਾ ਆਪਦਾ 1 ਵਜੇ ਤੋਂ ਬਾਅਦ ਇੱਥੇ ਆਓ ਜੇਕਰ ਇਹ ਫਾਰਮ ਦੇਖਣਾ, ਬਹੁਤ ਇਹ ਜ਼ਰੂਰੀ ਹੈ। ਕੱਲ੍ਹ ਨੂੰ ਤੁਸੀਂ ਫੈਮਿਲੀ ਨਾਲ ਆ ਜਾਓ ਅਤੇ ਤੁਸੀਂ ਇੱਥੋਂ ਖਾਲੀ ਵਾਪਸ ਮੁੜੋ ਤਾਂ ਇਸ ਲਈ ਫਿਰ ਮਨ ਨੂੰ ਅਫਸੋਸ ਹੁੰਦਾ। ਅਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਸਿੱਧਾ ਇੱਧਰ ਨੂੰ, ਇੱਧਰ ਹੈ ਜੈਸਲਮੇਰ ਨੂੰ ਰਾਈਟ।
ਕਾਫੀ ਲੱਗੀ ਸੀ ਭੁੱਖ ਤੇ ਆਓ ਫਿਰ ਆਪਾਂ ਖਾ ਲਈਏ ਖਾਣਾ।
ਚੱਕੋ ਵੀ ਚੱਕੋ, ਖਾਓ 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 ਆਪਾਂ।
ਰਸਤੇ 'ਚ ਇੱਕ ਪੈਂਦਾ ਢਾਬਾ ਜਿਹਦਾ ਸਵਾਦਿਸ਼ਟ ਖਾਣਾ ਸੀਗਾ, ਪਰੰਤੂ ਇਹਦਾ ਨਾਮ ਸਾਨੂੰ ਹਜੇ ਪਤਾ। ਦੋਸਤੋ, ਜਿਹੜੀ ਬਠਿੰਡਾ ਤੋਂ ਬੀਕਾਨੇਰ ਤੱਕ ਸੀਗੀ ਆਪਣੇ ਕੋਲੇ ਭਾਰਤਮਾਲਾ ਰੋਡ ਦਾ ਸਫ਼ਰ, ਬਹੁਤ ਸ਼ਾਨਦਾਰ ਸਫ਼ਰ ਸੀ। ਪਰ ਬੀਕਾਨੇਰ ਤੋਂ ਅੱਗੇ ਜੈਸਲਮੇਰ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਉਹੀ ਪਹਿਲਾਂ ਵਾਲੀ ਜਿਹੜੀ ਪੁਰਾਣੀ ਰੋਡ ਆ, ਜਿਹਤੇ ਸਪੀਡ ਵੀ 70-80 ਦੀ ਹੈ। ਅਤੇ ਇਸ ਲਈ ਅਸੀਂ ਬੀਕਾਨੇਰ ਤੋਂ ਤੁਰਦੇ ਤੁਰਦੇ ਹੋ ਗਏ ਲੇਟ ਅਤੇ ਜੈਸਲਮੇਰ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਪਹੁੰਚਣ ਲੱਗੇ। ਸੂਰਜ ਛਿਪ ਰਿਹਾ ਸੀ, ਬਹੁਤ ਸ਼ਾਨਦਾਰ ਜਿਹੜਾ ਦ੍ਰਿਸ਼ ਸੀਗਾ ਅਤੇ ਕਾਫੀ ਹਨੇਰਾ ਵੀ ਹੋ ਚੁੱਕਾ ਸੀ। ਜਦੋਂ ਅਸੀਂ sam ਜੂਨ ਦੇ ਵਿੱਚ ਜਿਹੜਾ ਪਹੁੰਚੇ ਉਦੋਂ ਤਕਰੀਬਨ 9-10 ਵੱਜ ਚੁੱਕੇ ਸੀ। ਅਤੇ ਇੱਕ ਹੋਰ ਜਿਹੜਾ ਇੱਥੇ ਸਾਡਾ ਨਵਾਂ ਐਕਸਪੀਰੀਅੰਸ ਹੋਇਆ ਉਹ ਇਹ ਸੀ ਕਿ ਜੇ ਤੁਸੀਂ ਦਸੰਬਰ ਲਾਸਟ ਜਨਵਰੀ ਜਿਹੜਾ ਸਟਾਰਟਿੰਗ ਦੇ ਵਿੱਚ sam ਦੇ ਵਿੱਚ ਜਾਣਾ ਜੈਸਲਮੇਰ, ਤਾਂ ਪਹਿਲਾਂ ਬੁਕਿੰਗ ਤੁਹਾਡੀ ਹੋਣੀ ਬਹੁਤ ਜ਼ਰੂਰੀ ਹੈ। ਸਾਡੀ ਤਾਂ ਉੱਥੇ ਜਾਣ ਪਛਾਣ ਲਿਹਾਜ਼ ਜਿਹੜੇ ਕੰਮ ਕਰ ਗਈ ਅਤੇ ਨਹੀਂ ਤਾਂ ਉੱਥੋਂ ਸਾਨੂੰ ਹੋ ਸਕਦਾ ਵਾਪਸ ਜੈਸਲਮੇਰ ਨੂੰ ਆਉਣਾ ਪੈਣਾ ਸੀ। ਇਸ ਲਈ ਤੁਹਾਨੂੰ ਇਹੀ ਹਦਾਇਤ ਹੈ ਕਿ ਪਹਿਲਾਂ ਜਿਹੜੀ ਬੁਕਿੰਗ ਕਰਵਾ ਕੇ ਜਾਓ, ਫੇਰ ਹੀ ਇੰਜੋਏ ਕਰ ਸਕਦੇ ਹੋ। ਦੋਸਤੋ, ਇਹ ਸੀ ਸੈਕਿੰਡ ਪਾਰਟ ਫੈਮਿਲੀ ਟ੍ਰਿਪ ਜੈਸਲਮੇਰ ਦਾ। ਇਸ ਤੋਂ ਅਗਲਾ ਪਾਰਟ ਜਿਹੜਾ ਤੁਹਾਨੂੰ ਵਿਖਾ ਰਹੇ ਹਾਂ ਜੈਸਲਮੇਰ ਬਾਰੇ ਅਤੇ ਕੁਲਧਾਰਾ ਜਿਹੜਾ ਉਜੜਿਆ ਹੋਇਆ ਪਿੰਡ ਹੈ ਉਹਦੇ ਬਾਰੇ, ਉਹ 'ਚ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਨਵੀਂ ਦੇਵਾਂਗੇ। ਅਤੇ ਬੇਨਤੀ ਹੈ ਕਿ ਇਸ ਬਲੌਗ ਦਾ ਆਨੰਦ ਮਾਣੋ ਅਤੇ ਨਾਲ ਹੀ ਅਗਲੇ ਬਲੌਗ ਲਈ ਤਿਆਰ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you. ਜਿਉਂਦੇ ਵਸਦੇ ਰਹੋ।